ਜਿਹੜੀ ਮਨਜੀਤ ਕੌਰ ਸੀਗੀ, ਇਹਦੇ ਦੋ ਮੈਰਿਜ ਆਲਰੇਡੀ ਹੋ ਗਏ ਸੀਗੇ। ਇਹ ਥਰਡ ਲਿਵ ਇਨ ਰਿਲੇਸ਼ਨ ਵਿੱਚ ਰਹਿ ਰਹੀ ਸੀਗੀ ਸੰਤੋਖ ਸਿੰਘ ਨਾਲ।
ਹੁਸ਼ਿਆਰਪੁਰ ਦੇ ਮੋਰਾਂਵਾਲੀ ਦੇ ਵਿੱਚ ਵਾਪਰੀ ਇੱਕ ਇਹੋ ਜਿਹੀ ਘਟਨਾ, ਜਿੱਥੇ ਘਰ ਦੇ ਅੰਦਰੋਂ ਦੋ ਜਾਣਿਆਂ ਦੀਆਂ ਮ੍ਰਿਤਕ ਦੇਹਾਂ ਮਿਲੀਆਂ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਉੱਥੇ ਜਾ ਕੇ ਚੈੱਕ ਕੀਤਾ ਜਾਵੇ, ਇਸ ਤਰ੍ਹਾਂ ਦੇ ਨਾਲ ਕੁਝ ਹੋਇਆ। ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ NRI Santokh Singh ਅਤੇ ਉਸ ਦੀ ਕੇਅਰ ਟੇਕਰ ਮਨਜੀਤ ਕੌਰ ਦੀਆਂ ਮ੍ਰਿਤਕ ਦੇਹਾਂ ਇੱਥੇ ਮਿਲੀਆਂ ਸੀ। ਹੁਣ ਮਨਜੀਤ ਕੌਰ ਦੇ ਬਾਰੇ ਜਿਹੜੇ ਖੁਲਾਸੇ ਹੋ ਰਹੇ ਨੇ, ਉਹ ਬੇਹੱਦ ਹੀ ਹੈਰਾਨ ਅਤੇ ਪਰੇਸ਼ਾਨ ਕਰਨ ਵਾਲੇ ਨੇ, ਕਿਉਂਕਿ ਅਸੀਂ ਕਦੇ ਨਹੀਂ ਸੋਚਿਆ ਹੁੰਦਾ ਕਿ ਸਾਡੀ ਮਾਂ ਜਾਂ ਦਾਦੀ ਦੀ ਉਮਰ ਦੀਆਂ ਔਰਤਾਂ ਕਿਸੇ ਬੰਦੇ ਦੇ ਨਾਲ ਲਿਵ ਇਨ ਦੇ ਵਿੱਚ ਵੀ ਰਹਿ ਸਕਦੀਆਂ ਨੇ। ਮਨਜੀਤ ਕੌਰ, ਜਿਹਦੇ ਪਹਿਲਾਂ ਹੀ ਦੋ ਵਿਆਹ ਹੋ ਚੁੱਕੇ ਸੀ, ਲਖਵਿੰਦਰ ਸਿੰਘ ਅਤੇ ਗੁਲਜ਼ਾਰ ਸਿੰਘ ਦੇ ਨਾਲ ਵਿਆਹ ਹੋਣ ਤੋਂ ਬਾਅਦ ਮਨਜੀਤ ਕੌਰ ਨੇ ਡਾਈਵੋਰਸ ਲੈ ਲਿਆ ਅਤੇ ਹੁਣ ਉਹ ਤੀਸਰੇ ਬੰਦੇ ਸੰਤੋਖ ਸਿੰਘ ਦੇ ਨਾਲ, ਜੋ ਕਿ ਇੱਕ NRI ਸੀ, ਉਸ ਦੇ ਨਾਲ ਲਿਵ ਇਨ ਦੇ ਵਿੱਚ ਰਹਿ ਰਹੀ ਸੀ। ਇਸ ਪੂਰੀ ਘਟਨਾ ਬਾਰੇ ਪਤਾ ਲੱਗਿਆ ਕਿ ਜਦੋਂ ਜਵਾਨ ਮੁੰਡੇ ਨੂੰ ਇਸ ਦਾ ਪਤਾ ਲੱਗਦਾ ਹੈ, ਜਿਹਦੀ ਉਮਰ 29 ਸਾਲ ਦੀ ਸੀ, ਨਾਮ ਮਨਦੀਪ ਸਿੰਘ ਸੀ, ਕਿ ਮੇਰੀ ਮਾਂ NRI ਬੰਦੇ ਦੇ ਨਾਲ ਹੁਣ ਰਿਲੇਸ਼ਨ ਦੇ ਵਿੱਚ ਆਈ ਹੈ, ਤਾਂ ਉਸਨੇ ਆਪਣੀ ਮਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਯਾਰਾਂ ਦੋਸਤਾਂ ਦੇ ਵਿੱਚ ਖੜਾ ਹੁੰਦਾ ਸੀ ਤਾਂ ਉਸ ਨੂੰ ਤਾਨੇ ਮਿਹਣੇ ਦਿੱਤੇ ਜਾਂਦੇ ਸੀ ਕਿ ਤੇਰੀ ਮਾਂ ਦਾ ਕਰੈਕਟਰ ਤਾਂ ਇੰਨਾ ਡਿੱਗਿਆ ਹੋਇਆ ਕਿ ਹਰ ਦੂਸਰੇ ਤੀਸਰੇ ਬੰਦੇ ਦੇ ਨਾਲ ਉਸਦੇ ਰਿਲੇਸ਼ਨ ਨੇ। ਦੋ ਪਤੀ ਛੱਡਣ ਤੋਂ ਬਾਅਦ ਹੁਣ ਤੀਸਰੇ ਬੰਦੇ ਦੇ ਨਾਲ ਉਹ ਲਿਵ ਇਨ ਦੇ ਵਿੱਚ ਸੀ, ਜਿਸ ਤੋਂ ਤੰਗ ਪਰੇਸ਼ਾਨ ਹੋ ਕੇ ਪੁੱਤ ਦੇ ਵੱਲੋਂ ਆਪਣੀ ਮਾਂ ਨੂੰ ਸਮਝਾਇਆ ਵੀ ਗਿਆ ਸੀ ਕਿ ਉਹ ਇਹਨਾਂ ਕੰਮਾਂ ਤੋਂ ਬਾਜ਼ ਆ ਜਾਵੇ, ਪਰ ਮਾਂ ਪਿੱਛੇ ਹਟਣ ਨੂੰ ਸ਼ਾਇਦ ਤਿਆਰ ਨਹੀਂ ਸੀ। ਪਹਿਲੇ ਵਿਆਹਾਂ ਤੋਂ ਹੋਏ ਬੱਚੇ ਅਤੇ ਹੁਣ ਇਹ ਬੱਚਾ, ਇਹ ਸਾਰੀ ਕਹਾਣੀ ਕੀ ਸੀ, ਇਹ ਪਰਿਵਾਰਕ ਮੈਂਬਰ ਬਾਖੂਬੀ ਜਾਣਦੇ ਨੇ। ਦੱਸ ਦਈਏ ਕਿ ਬੀਤੇ ਦਿਨੀ ਅਸੀਂ ਇਹ ਕਿਹਾ ਸੀ ਕਿ NRI ਘਰ ਦੇ ਵਿੱਚ ਉਹਨਾਂ ਦੇ ਸੰਤੋਖ ਸਿੰਘ ਦੇ, ਯਾਨੀ ਕਿ ਪਿਤਾ ਦੀਆਂ ਧੀਆਂ ਘਰ ਦੇ ਵਿੱਚ ਦਾਖਲ ਹੋਈਆਂ ਸੀ। ਇਸ ਗੱਲ ਦੇ ਲਈ ਅਸੀਂ ਮਾਫੀ ਮੰਗਦੇ ਹਾਂ ਕਿਉਂਕਿ ਥੋੜੀ ਜਿਹੀ ਗੜਬੜ ਹੋ ਗਈ। ਪੂਰੀ ਖਬਰ ਨੂੰ ਜਦੋਂ ਧਿਆਨ ਦੇ ਨਾਲ ਦੇਖਿਆ ਗਿਆ ਤਾਂ ਪਤਾ ਲੱਗਿਆ ਕਿ ਇਹ ਧੀਆਂ ਉਸ ਔਰਤ ਦੀਆਂ ਹੀ ਸੀ। ਇੱਕ ਤੋਂ ਵੱਧ ਵਿਆਹ ਹੋਣ ਕਰਕੇ ਇਹ ਸਾਰਾ ਮਾਮਲਾ ਹੋਇਆ, ਕਿਉਂਕਿ ਉਹ ਮਨਦੀਪ ਸਿੰਘ ਹੈ ਜਿਹੜਾ, ਉਸ ਦੇ ਵੱਲੋਂ ਆਪਣੀ ਮਾਂ ਨੂੰ ਮਾਰਿਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਇਕਲੌਤਾ ਪੁੱਤ ਸੀ ਮਾਂ ਦਾ, ਤਾਂ ਇਹ ਸਾਰੀ ਕਹਾਣੀ ਉੱਥੋਂ ਉਲਝੀ ਸੀ। ਤਾਂ ਖੈਰ, ਹੁਣ ਪੂਰੀ ਕਹਾਣੀ ਸਾਫ਼ ਹੋ ਚੁੱਕੀ ਹੈ। ਮਨਜੀਤ ਕੌਰ ਨੂੰ ਲੈ ਕੇ ਖੁਲਾਸਾ ਹੋਇਆ ਕਿ ਉਹ ਇੱਕ ਤੋਂ ਵੱਧ ਬੰਦਿਆਂ ਦੇ ਨਾਲ ਸੰਪਰਕ ਦੇ ਵਿੱਚ ਸੀ, ਵਿਆਹ ਦੇ ਵਿੱਚ ਸੀ, ਡਿਵੋਰਸ ਹੋਈ ਉਸ ਦੇ ਅਤੇ ਹੁਣ ਲਿਵ ਇਨ ਦੇ ਵਿੱਚ ਉਹ ਸੰਤੋਖ ਸਿੰਘ ਦੇ ਨਾਲ ਰਹਿ ਰਹੀ ਸੀ। ਪਰ ਇੱਥੇ ਵੀ ਉਹ ਹਟੀ ਨਹੀਂ ਪਿੱਛੇ। ਜਦੋਂ ਪੁੱਤ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਗੱਲ ਨਹੀਂ ਮੰਨੀ ਗਈ। ਇਸੇ ਕਰਕੇ ਹੀ ਮਜਬੂਰੀ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਪੁੱਤ ਨੇ ਆਪਣੀ ਮਾਂ ਦੀ ਜਾਨ ਲੈ ਲਈ। ਹਾਲਾਂਕਿ ਕਿਸੇ ਨੂੰ ਵੀ ਮਾਰ ਦੇਣਾ ਕਿਸੇ ਵੀ ਗੱਲ ਦਾ ਹੱਲ ਨਹੀਂ ਹੁੰਦਾ। ਹੁਣ ਉਹ ਸਾਰਾ ਕੁਝ ਬਾਹਰ ਨਸ਼ਰ ਹੋ ਰਿਹਾ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ, ਉਹਦੀ ਪੂਰੀ ਲਾਈਫ ਨੂੰ ਲੈ ਕੇ। ਤਾਂ ਖੈਰ, ਕਦੇ ਵੀ ਕਿਸੇ ਨੂੰ ਨਹੀਂ ਮਾਰਨਾ ਚਾਹੀਦਾ, ਕਿਉਂਕਿ ਕਿਸੇ ਦੀ ਵੀ ਜਾਨ ਲੈਣਾ ਕਿਸੇ ਵੀ ਮਸਲੇ ਦਾ ਹੱਲ ਕਦੇ ਨਹੀਂ ਹੋ ਸਕਦਾ। ਪਰ ਇੱਥੇ ਇੱਕ ਪੁੱਤ ਜੋ ਕਿ ਆਪਣੀ ਮਾਂ ਨੂੰ ਗਲਤ ਰਾਹ ਤੇ ਜਾਂਦੇ ਦੇਖ ਰਿਹਾ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਮਾਂ ਨਹੀਂ ਮੰਨਦੀ। ਕਿਹੋ ਜਿਹਾ ਸਮਾਂ ਆ ਗਿਆ ਹੈ, ਕਿੱਥੇ ਤਾਂ ਮਾਂ-ਪਿਓ ਬੱਚਿਆਂ ਨੂੰ ਸਮਝਾਉਂਦੇ ਸੀ, ਧੀਆਂ ਪੁੱਤਾਂ ਨੂੰ ਕਹਿੰਦੇ ਸੀ ਕਿ ਤੁਸੀਂ ਇਸ ਤਰ੍ਹਾਂ ਦੇ ਨਾਲ ਕਿਸੇ ਨਾਲ ਗਲਤ ਰਿਲੇਸ਼ਨ ਦੇ ਵਿੱਚ ਨਾ ਆਵੋ, ਬਿਨਾਂ ਵਿਆਹ ਤੋਂ ਕਿਸੇ ਦਾ ਨਾਲ ਨਾ ਰਹੋ, ਇੱਕ ਵਿਆਹ ਤੋਂ ਬਾਅਦ ਦੂਜਾ ਵਿਆਹ, ਦੂਸਰੇ ਤੋਂ ਤੀਜਾ ਬੰਦਾ। ਇਹੋ ਜਿਹੀਆਂ ਗੱਲਾਂ ਨੂੰ ਪਹਿਲਾਂ ਜਿਹੜੇ ਵੱਡੀ ਉਮਰ ਦੇ ਲੋਕ ਨੇ ਬੇਹੱਦ ਹੀ ਸ਼ਰਮਨਾਕ ਸਮਝਦੇ ਹੁੰਦੇ ਸੀ, ਪਰ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਵਡੇਰੀ ਉਮਰ ਦੇ ਲੋਕ ਹੀ, ਕਿਉਂਕਿ NRI Santokh Singh ਦੀ ਵੀ ਕਾਫੀ ਉਮਰ ਸੀ ਤੇ ਇੱਧਰ ਕੇਅਰ ਟੇਕਰ ਦੀ ਵੀ ਉਮਰ ਜ਼ਿਆਦਾ ਸੀ। 29 ਸਾਲ ਦਾ ਤਾਂ ਉਹਦਾ ਖੁਦ ਦਾ ਮੁੰਡਾ ਸੀ, ਵਿਆਹੀਆਂ ਹੋਈਆਂ ਧੀਆਂ ਉਸ ਦੇ ਘਰ ਦੇ ਵਿੱਚ ਨੇ, ਪਰ ਫਿਰ ਵੀ ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਈ, ਜਿਸ ਤੇ ਚਲਦੇ ਹੋਏ ਉਸ ਦੇ ਹੀ ਪੁੱਤ ਨੇ ਉਸ ਨੂੰ ਮਾਰ ਦਿੱਤਾ। ਪੁਲਿਸ ਨੇ ਇੱਕ ਜਾਣੇ ਨੂੰ ਹਿਰਾਸਤ ਦੇ ਵਿੱਚ ਲਿਆ, ਬਾਕੀਆਂ ਦੀ ਭਾਲ ਜਾਰੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜੋ ਕਿਹਾ ਗਿਆ ਉਹ ਤੁਸੀਂ ਸ਼ੁਰੂਆਤ ਦੇ ਵਿੱਚ ਸੁਣ ਹੀ ਚੁੱਕੇ ਹੋ, ਇੱਕ ਵਾਰੀ ਫਿਰ ਤੋਂ ਸੁਣ ਲੈਂਦੇ ਹਾਂ।
ਜਿਹੜਾ ਅਸੀਂ ਇਹ ਅਰੈਸਟ ਕੀਤਾ, ਇਹਦਾ ਨਾਮ ਮਨਦੀਪ ਸਿੰਘ ਹੈ। ਇਹ ਮਨਜੀਤ ਕੌਰ ਦਾ ਲੜਕਾ ਹੈ। ਜਿਹੜੀ ਮਨਜੀਤ ਕੌਰ ਸੀਗੀ, ਇਹਦੇ ਦੋ ਮੈਰਿਜ ਆਲਰੇਡੀ ਹੋ ਗਏ ਸੀਗੇ। ਇੱਕ ਥਰਡ ਲਿਵ ਇਨ ਰਿਲੇਸ਼ਨ ਵਿੱਚ ਰਹਿ ਰਹੀ ਸੀਗੀ ਸੰਤੋਖ ਸਿੰਘ ਨਾਲ।
ਪੁਲਿਸ ਦੇ ਕੋਲ ਇਹ ਸਾਰਾ ਮਾਮਲਾ ਕਿਸ ਤਰ੍ਹਾਂ ਪਹੁੰਚਿਆ ਹੈ ਅਤੇ ਨਾਲ ਹੀ ਇਸ ਮੁੰਡੇ ਦੇ ਉੱਪਰ ਹੁਣ ਕੀ ਕਾਰਵਾਈ ਹੋਵੇਗੀ, ਬਾਕੀ ਦੇ ਰਹਿੰਦਿਆਂ ਦੀ ਭਾਲ ਕਿਵੇਂ ਕੀਤੀ ਜਾਣੀ ਹੈ ਅਤੇ ਮਨਜੀਤ ਕੌਰ ਦੇ ਕਰੈਕਟਰ ਨੂੰ ਲੈ ਕੇ ਜੋ ਕੁਝ ਸਾਹਮਣੇ ਆਇਆ ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲਿਵ ਇਨ ਵਰਗੇ ਬਣੇ ਕਾਨੂੰਨ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਭਾਵੇਂ ਉਹ 18 ਸਾਲ ਤੋਂ 22 ਸਾਲ ਤੋਂ ਵੱਧ ਦੇ ਉਮਰ ਦੇ ਮੁੰਡੇ ਕੁੜੀਆਂ ਨੇ, ਆਪਣੀ ਮਰਜ਼ੀ ਦੇ ਨਾਲ ਮਾਪਿਓ ਦੇ ਬਰਖਲਾਫ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਦੂਸਰੇ ਪਾਸੇ ਵਡੇਰੀ ਉਮਰ ਦੀਆਂ ਮਾਵਾਂ, ਪਿਓ, ਦਾਦਾ ਦਾਦੀ ਇਹ ਵੀ ਆਪਣਾ ਘਰ-ਬਾਰ ਛੱਡ ਕੇ ਆਪਣੇ ਬੱਚਿਆਂ ਦੀ ਪਰਵਾਹ ਨਾ ਕਰਕੇ ਉਹਨਾਂ ਦੀ ਰੈਪੂਟੇਸ਼ਨ ਨੂੰ ਲੱਤ ਮਾਰ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ, ਜਿਸ ਦੇ ਕਾਰਨ ਬੱਚਿਆਂ ਦੀ ਜ਼ਿੰਦਗੀ ਵੀ ਬਰਬਾਦ ਹੁੰਦੀ ਹੈ। 29 ਸਾਲ ਦੇ ਮੁੰਡੇ ਨੂੰ ਸਿਰਫ ਇਹੀ ਦੁੱਖ ਸੀ ਕਿ ਮੇਰੀ ਮਾਂ ਗਲਤ ਪਾਸੇ ਜਾ ਰਹੀ ਹੈ, ਉਸ ਦਾ ਕਰੈਕਟਰ ਸਹੀ ਨਹੀਂ ਹੈ, ਜਿਸ ਦੇ ਕਾਰਨ ਉਸਨੇ ਇਹ ਸਾਰਾ ਕਦਮ ਚੁੱਕਿਆ। ਹਾਲਾਂਕਿ ਉਸ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ, ਹੋ ਸਕਦਾ ਸੀ ਕੋਈ ਹੋਰ ਹੱਲ ਨਿਕਲ ਜਾਂਦਾ, ਇੰਤਜ਼ਾਰ ਕਰਦਾ, ਕਿਸੇ ਹੋਰ ਦੀ ਵਿਚੋਲਗੀ ਦੇ ਰਾਹੀਂ ਸਾਰਾ ਮਾਮਲਾ ਸੁਲਝਾਇਆ ਜਾਂਦਾ, ਪਰ ਖੈਰ ਇਸ ਮੁੰਡੇ ਨੇ ਇਹ ਗਲਤ ਕਦਮ ਜ਼ਰੂਰ ਚੁੱਕਿਆ। ਫਿਲਹਾਲ ਤੁਹਾਡਾ ਕੀ ਕਹਿਣਾ ਇਸ ਪੂਰੇ ਮਾਮਲੇ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ।
ਜਿਹੜਾ ਅਸੀਂ ਇਹ ਅਰੈਸਟ ਕੀਤਾ, ਇਹਦਾ ਨਾਮ ਮਨਦੀਪ ਸਿੰਘ ਹੈ। ਇਹ ਮਨਜੀਤ ਕੌਰ ਦਾ ਲੜਕਾ ਹੈ। ਜਿਹੜੀ ਮਨਜੀਤ ਕੌਰ ਸੀਗੀ, ਇਹਦੇ ਦੋ ਮੈਰਿਜ ਆਲਰੇਡੀ ਹੋ ਗਏ ਸੀਗੇ। ਇੱਕ ਥਰਡ ਲਿਵ ਇਨ ਰਿਲੇਸ਼ਨ ਵਿੱਚ ਰਹਿ ਰਹੀ ਸੀਗੀ ਸੰਤੋਖ ਸਿੰਘ ਨਾਲ।
ਮੇਰੀ ਮਦਰ ਸੀਗੇ, ਉਹਨਾਂ ਦਾ ਨਾਮ ਮਨਜੀਤ ਕੌਰ। ਸਾਨੂੰ ਵੀ ਨਹੀਂ ਪਤਾ, ਉਹਨਾਂ ਦਾ ਕੱਲ੍ਹ ਦਾ ਫੋਨ ਸਵਿਚ ਆਫ ਆਉਂਦਾ ਸੀਗਾ ਜਿੱਦਾਂ, ਅਤੇ ਸਵਿਚ ਆਫ ਆਉਂਦਾ ਸੀ, ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਦੇ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ, ਜਿੱਦਾਂ ਨੋਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ, ਜਿੱਦਾਂ ਆਪਣੇ ਕਦੀ ਬੰਦ ਹੋ ਜਾਂਦੇ ਨਾ, ਉਹਨਾਂ ਦਾ ਨਹੀਂ ਸੀ ਹੋਇਆ। ਇਸ ਕਰਕੇ ਸਾਨੂੰ ਫਿਕਰ ਪੈ ਗਈ। ਇਹ ਮੇਰੀ ਭੈਣ ਛੋਟੀ, ਇਹ ਕਦੋਂ ਦਾ ਕੱਲ੍ਹ ਦਾ ਫੋਨ ਲਾਉਂਦੀ ਸੀ। ਇਹਨੇ ਮੈਨੂੰ ਸ਼ਾਮੀ ਕੀਤਾ, ਫਿਰ ਮੈਂ ਵੀ ਨਹੀਂ ਗੌਰ ਕੀਤਾ, ਮੈਂ ਕਿਹਾ ਉੱਦਾਂ ਹੀ ਹੋਣਾ ਆ। ਫਿਰ ਜਿੱਦਾਂ ਅਸੀਂ ਇੱਥੇ ਗੁਆਂਢਣ, ਉਹਨੂੰ ਕਿਹਾ ਫੋਨ ਵੀ ਘਰ ਜਾ ਕੇ ਆ, ਕਹਿੰਦੀ ਵੱਡੇ ਵੱਲ ਜਿੰਦਾ ਲੱਗਾ ਹੈ, ਛੋਟਾ ਅੰਦਰੋਂ ਕੋਈ ਖੋਲ੍ਹਦਾ ਨਹੀਂ ਹੈਗਾ। ਕਹਿੰਦੀ ਕੁੱਤਾ ਤੁਹਾਡਾ ਖੁੱਲ੍ਹਾ ਹੈ, ਬੱਕਰੀਆਂ ਅੰਦਰ ਆ। ਫਿਰ ਬੱਕਰੀਆਂ ਤੋਂ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਹੈ ਨਾ ਛੱਡਦੇ। ਅਤੇ ਉਹ ਨਰਾਤੇ ਉਹਨਾਂ ਨੇ ਵਰਤ ਵੁਰਤ ਰੱਖੇ ਹੋਣੇ, ਮੇਰੀ ਗੱਲ ਨਹੀਂ ਸੀ ਹੋਈ, ਹੋ ਗਏ ਦੋ ਕੁ ਦਿਨ, ਇਹਦੀ ਹੋਈ ਸੀ ਮੰਗਲਵਾਰੀ ਗੱਲ। ਅਤੇ ਫਿਰ ਜਿੱਦਾਂ ਇਹ ਰਾਤੀ ਆਏ ਦੋਏ ਜਣੇ, ਨਾਲ ਭਾਜੀ ਆਏ, ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤਾਂ ਵੀਡੀਓ ਬਣਾ ਲਈ ਖੂਨ ਦੀ। ਫਿਰ ਸਾਨੂੰ ਖੂਨ ਤੋਂ ਥੋੜ੍ਹੀ ਹੋਰ ਟੈਨਸ਼ਨ ਹੋ ਗਈ। ਫਿਰ ਮੈਂ ਰਾਤੀ ਸਾਰਿਆਂ ਨੂੰ ਫੋਨ ਕੀਤੇ, ਆਪਣੇ ਨਾਨਕੇ ਨਾਨੀ ਨਾਨੀ ਸਾਰੇ ਸੱਦੇ। ਸਵੇਰੇ ਅਸੀਂ ਆ ਕੇ ਦੇਖਿਆ, ਫੋਨ ਫਾਨ ਕੀਤੇ ਸਰਪੰਚ ਨੂੰ, ਪੰਚ ਨੂੰ, ਸਾਰਿਆਂ ਨੂੰ। ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਡੀਆਂ ਪਈਆਂ ਸੀ ਅੰਦਰ।
ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਧਰਲੇ ਕਮਰੇ ਦੇ ਵਿੱਚ ਸੀਗੇ, ਉੱਧਰ ਵੀ ਸੀ ਤੇ ਅੰਕਲ ਦੀ ਡੈਥ ਇੱਧਰ ਕਮਰੇ 'ਚ ਸੀਗੇ, ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ।
ਜਿੱਧਰ ਮੰਮੀ ਉੱਧਰ ਵੀ।
ਅਸੀਂ ਇੱਧਰਲੇ ਕਮਰੇ 'ਚ ਗਏ ਸੀਗੇ, ਇੱਧਰ ਹੀ ਪਹਿਲਾਂ ਗਏ ਸੀ, ਆ ਕੇ ਰਾਤ ਨੂੰ ਲਾਈਟਾਂ ਜਗਾਈਆਂ ਪਹਿਲਾਂ।
ਦੋ ਘਰ ਆ ਨਾ।
ਫਿਰ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਤੇ ਟੀ-ਸ਼ਰਟ ਇੱਦਾਂ ਲਪੇਟੀ ਹੋਈ ਸੀ। ਅਸੀਂ ਪੈਰ ਨਾਲ ਪਰੇ ਕਰਕੇ ਦੇਖਿਆ ਤਾਂ ਵੀਡੀਓ ਬਣਾਈ, ਫਿਰ ਪਤਾ ਲੱਗਾ। ਪਰ ਸਵੇਰੇ ਸ਼ੋਰ ਹੋਇਆ ਕਿ ਉਹਨਾਂ ਦੀ ਡੈਥ ਹੋ ਗਈ ਹੈ, ਕਿ ਉਹਨਾਂ ਨੇ ਮਰਡਰ ਕਰ ਦਿੱਤਾ ਸੀ।
ਫਿਰ ਅਸੀਂ ਸਵੇਰੇ ਸਾਰੇ ਜਣੇ ਜਿੱਦਾਂ ਆ ਗਏ।
ਅਸੀਂ ਸਵੇਰ ਦੇ ਹੀ ਆਏ ਹੋਏ ਹਾਂ ਇੱਥੇ। ਹਾਂਜੀ, ਅਸੀਂ ਰਾਤ 8-9 ਵਜੇ ਇੱਥੇ ਹੀ ਸੀਗੇ, ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸਾਨੂੰ ਮਿਲਿਆ। ਤੇ ਮੰਮਾ ਇੱਥੇ ਰਹਿੰਦੇ ਸੀ ਤੇ ਅੰਕਲ ਇੱਕ ਰਹਿੰਦੇ ਸੀ, ਉਹ ਵੀ ਬਾਹਰੋਂ ਆਏ ਸੀ ਤੇ ਆਹ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ। ਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇਰੇ ਨਾਲ ਬਾਅਦ ਚੋਂ ਕਰਦੀ ਹਾਂ, ਤੂੰ ਠੀਕ ਆ, ਬਸ ਇੰਨੀ ਗੱਲ ਹੋਈ, ਮੁੜ ਕੇ ਮੰਮਾ ਦਾ ਫੋਨ ਬੰਦ ਹੋ ਗਿਆ, ਮੁੜ ਕੇ ਗੱਲ ਨਹੀਂ ਹੋਈ ਕੋਈ। ਹਾਂਜੀ, ਅੰਕਲ ਦੀ ਵੀ ਡੈਥ ਹੋਈ ਆ, ਬਟ ਸਾਨੂੰ ਪਤਾ ਨਹੀਂ, ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਹੋਈ, ਮੰਮਾ ਨਾਲ ਹੁੰਦੀ ਹੁੰਦੀ ਸੀਗੀ, ਤਾਂ ਸਾਨੂੰ ਪਤਾ ਨਹੀਂ ਸੀਗੇ।
ਸਾਡੇ ਮੰਮਾ ਨਾਲ ਕੰਟੈਕਟ ਸੀਗਾ ਬਸ, ਹੋਰ ਕਿਸੇ।
ਹਾਂਜੀ।
ਮੇਰਾ ਨਾਮ ਅਮਨਦੀਪ ਸਿੰਘ ਰਾਏ ਹੈ ਜੀ। ਜੀ, ਮੈਂ ਪਿੰਡ ਮੋਰਾਵਾਲੀ ਦਾ ਸਰਪੰਚ ਹਾਂ ਜੀ ਮੌਜੂਦਾ। ਇਹ ਜਿੱਦਾਂ ਸਾਨੂੰ ਸਵੇਰੇ 7 ਵਜੇ ਫੋਨ ਆਇਆ ਜੀ, ਜਿਹੜੇ ਲੇਡੀਜ਼ ਮੁੱਕੇ ਆ ਮਨਜੀਤ ਕੌਰ, ਉਹਨਾਂ ਦੇ ਬ੍ਰਦਰ ਦਾ, ਕਿ ਤੁਸੀਂ ਇੱਥੇ ਪਹੁੰਚੋ ਕਿ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋ ਆ। ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ। ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੌਕੇ 'ਤੇ ਦੇਖਿਆ ਤਾਂ ਉਹਨੇ ਇੱਥੇ ਜਿੰਦੇ ਪਹਿਲਾਂ ਲੱਗੇ ਹੋਏ ਸੀ ਬਾਹਰੋਂ ਹੀ, ਅਤੇ ਉਹਨੇ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲਏ ਕਿ ਜਦੋਂ ਉਹਨੇ ਅੰਦਰ ਦੇਖਿਆ ਤਾਂ ਦੋਨਾਂ ਦੇ। ਅਤੇ ਇਹਦੀ ਹੁਣ ਬਾਕੀ ਮੌਕੇ 'ਤੇ ਅਸੀਂ SHO ਸਾਹਿਬ ਨੂੰ ਵੀ ਫੋਨ ਕਰਤਾ ਸੀਗਾ, ਸਾਰੇ ਆਪਣੇ ਡਿਪਾਰਟਮੈਂਟ ਦੇ, ਜਿੱਦਾਂ ਮੈਂ ਪੁਲਿਸ ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ, ਤਫਤੀਸ਼ ਚੱਲ ਰਹੀ ਆ। NRI ਦਾ ਸੰਤੋਖ ਸਿੰਘ ਸੀਗਾ, ਉਹਦਾ ਨਾਮ ਮਨਜੀਤ ਕੌਰ ਸੀਗਾ ਜੀ। ਜੀ।
ਇੱਕ SHO ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ। ਉਹ ਇਨਫੋਰਮੇਸ਼ਨ ਦੇ ਉੱਪਰ ਰਿਐਕਟ ਕਰਦੇ ਹੋਏ ਆਪਾਂ ਮੋਰੋਵਾਲੀ ਇਸ ਘਰ ਦੇ ਵਿੱਚ ਆਏ ਸੀਗੇ। ਇੱਕ NRI ਹੈਗਾ ਸੰਤੋਖ ਸਿੰਘ, ਉਹਦਾ ਘਰ ਹੈ, ਜਿਹਦੇ ਵਿੱਚ ਇੱਕ ਮਨਜੀਤ ਕੌਰ ਦੇ ਨਾਲ ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ। ਤਾਂ ਪਿਛਲੇ 2 ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ 2 ਕੁ ਦਿਨਾਂ ਤੋਂ ਉਹਦਾ ਨਾਲ ਕੰਟੈਕਟ ਨਹੀਂ ਹੋ ਰਿਹਾ। ਤੇ ਹੁਣ ਜਦੋਂ ਕੰਟੈਕਟ ਨਹੀਂ ਹੋਇਆ, ਉਹਦੇ ਘਰ ਵਾਲਿਆਂ ਨੇ ਦੱਸਿਆ, ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ, ਇੱਕ ਉਹਦੀ ਲਈ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ, ਇੱਕ ਉਹਦੀ ਜਿਹੜੀ ਹੈਗੀ ਹੈ, ਇੱਕ ਜਿਹੜੀ ਹੈਗੀ ਹੈ ਉਹ ਮਿਲੀ ਹੈ। ਤੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਇੱਥੇ ਤੇ ਇਸ ਵਿੱਚ ਜੋ ਵੀ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ। ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰਦਿਆਂ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਤੇ ਜਲਦ ਹੀ ਜਿਹੜੀ ਹੈਗੀ ਹੈ ਇਸ ਮਰਡਰ ਨੂੰ ਟਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਿਫਤਾਰ ਵੀ ਕਰਾਂਗੇ।
ਸਰ, ਕੀ ਲੱਗਦਾ ਹੈ, ਇਹ ਕਦੋਂ ਦਾ ਮਰਡਰ ਹੋਇਆ ਲੱਗਦਾ ਹੈ ਜੀ?
ਜਿਸ ਹਿਸਾਬ ਨਾਲ ਕਹਿੰਦੇ ਕਿ ਮੁਸ਼ਕ ਵੀ ਆ ਰਹੀ ਹੈ ਬੋਡੀਆਂ ਤੋਂ।
ਜਿਸ ਤਰ੍ਹਾਂ ਕਿ ਆਪਾਂ ਹੁਣ ਡੈੱਡ ਬੋਡੀ ਦੇਖੀ ਹੈ, ਡੈੱਡ ਬੋਡੀ ਦੇਖਣ ਤੋਂ ਜਾਪਦਾ ਹੈ ਕਿ ਇਹ ਮਰਡਰ ਜਿਹੜਾ ਹੈਗਾ ਤਕਰੀਬਨ 36 ਆਵਰਸ ਤੋਂ ਪਹਿਲਾਂ ਹੈਗਾ। ਤੇ ਜਿਵੇਂ ਕਿ ਇਹਦੇ ਘਰ ਦੇ ਦੱਸ ਰਹੇ ਆ ਸਾਨੂੰ, ਇਹਦੇ ਘਰਦਿਆਂ ਦੇ ਮੁਤਾਬਿਕ 23 ਤਰੀਕ ਸ਼ਾਮ ਤੋਂ ਬਾਅਦ ਇਸ ਲੇਡੀ ਦੇ ਨਾਲ ਕੰਟੈਕਟ ਨਹੀਂ ਹੋ ਪਾ ਰਿਹਾ। ਉਹਨਾਂ ਨੂੰ ਕਾਲ ਕਰਦੇ, ਕਾਲ ਨਹੀਂ ਉਠਾਉਂਦੀ। ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ 2 ਦਿਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਜਦੋਂ ਇਹਨਾਂ ਨੇ ਦੇਖਿਆ ਕਿ ਇਹਨੂੰ ਲੌਕ ਲੱਗਿਆ ਹੋਇਆ ਸੀਗਾ, ਜੋ ਲੌਕ ਵਗੈਰਾ ਖੋਲ੍ਹ ਕੇ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਜਿਹੜੀਆਂ ਸੀਗੀਆਂ ਅੰਦਰ ਦੋ ਪਈਆਂ ਹੋਈਆਂ ਸੀਗੀਆਂ, ਜਿਸ ਤੇ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ।